ਮਾਤਾ ਨੂੰ ਸੁੱਝ ਗਈ ਵੀ ਗੱਲ ਬਣ ਗਈ ਆ। ਮਾਤਾ ਕਹਿੰਦੀ, ਪੁੱਤਰ ਇਹ ਸ਼ੱਕਰ ਮੈਂ ਨਹੀਂ, ਖੁਦਾ ਨੇ ਦਿੱਤੀ ਆ, ਖੁਦਾ ਨੇ ਦਿੱਤੀ ਸੱਚੀ। ਪਹਿਲੀ ਸ਼ੱਕਰ ਤੇ ਤੈਨੂੰ ਘਰੋਂ ਹੀ ਮਿਲਦੀ ਰਹੀ ਆ, ਅਸਲੀ ਤਾਂ ਹੁਣ ਮਿਲੀ ਆ। ਬਾਬਾ ਫਰੀਦ ਸਾਹਿਬ ਜੀ ਦਾ ਮਨ ਵੈਰਾਗੀ ਹੋ ਗਿਆ, ਨੇਤਰਾਂ 'ਚ ਜਲ ਵਹਿ ਤੁਰਿਆ। ਆਪਣੀ ਮਾਂ ਨੂੰ ਕਹਿੰਦੇ, ਮਾਤਾ ਜਿਹਦੇ ਹੱਥਾਂ ਨਾਲ ਲੱਗੀ ਹੋਈ ਪਾਕ ਸ਼ੱਕਰ ਐਡੀ ਸਵਾਦਲੀ ਆ, ਜਿੱਦਣ ਉਹ ਸਾਹਮਣੇ ਆ ਗਿਆ ਉਹਦਾ ਨੂਰ ਕਿੱਦਾਂ ਦਾ ਹੋਊਗਾ? ਵੀ ਅਜੇ ਤਾਂ ਉਹਦੇ ਹੱਥ ਲੱਗੀ ਚੀਜ਼ ਮਿਲੀ ਆ, ਅਜੇ ਤਾਂ ਉਹਦੇ ਸਪਰਸ਼ ਕੀਤੀ ਹੋਈ ਚੀਜ਼ ਮਿਲੀ ਆ, ਅਜੇ ਇਹ ਤਾਂ ਉਹਦੀ ਦਇਆ ਦੀ ਇੱਕ ਕਣ, ਇੱਕ ਕਿਣਕਾ ਮਿਲਿਆ ਤੇ ਇੰਨਾ ਸਵਾਦ ਆ, ਜੇ ਮਿਲੀ ਉਹ ਪਵੇ ਤੇ ਫੇਰ। ਮਾਤਾ ਸਮਝ ਗਈ ਵੀ ਇਹਦਾ ਟਾਰਗੇਟ ਵੀ ਸਹੀ ਆ, ਸਹੀ ਜਾਣਦੇ ਆ, ਉਖੜ ਨਹੀਂ ਗਿਆ, ਤਿਲਕ ਨਹੀਂ ਗਿਆ, ਸਿੱਧਾ ਹੀ ਆ। ਮਾਤਾ ਕਹਿਣ ਲੱਗੀ, ਪੁੱਤ ਹੁਣ? ਬਾਬਾ ਫਰੀਦ ਵਿਆਕੁਲ ਹੋ ਕੇ ਕਹਿੰਦਾ, ਮਾਂ ਹੁਣ ਤੇ ਮੈਂ ਮਿਲਣਾ ਹੀ ਉਹਨੂੰ ਆ, ਹੁਣ ਸ਼ੱਕਰ ਵੀ ਲਾਂਭੇ ਰਹਿ ਗਈ, ਸ਼ੱਕਰ ਤਾਂ ਹੁਣ ਲਾਂਭੇ ਰਹਿ ਗਈ, ਹੁਣ ਸ਼ੱਕਰ ਦੀ ਕੋਈ ਲਾਲਚ ਨਹੀਂ ਰਹਿ ਗਿਆ। ਖਾਲਸਾ ਜੀ, ਜਿਨ੍ਹਾਂ ਨੂੰ ਰੰਗ ਲੱਗ ਜਾਂਦਾ, ਮਤਲਬ ਉਹ ਰੰਗ ਲੱਗਣ ਨਾਲ ਆਹ ਰੰਗ ਫਿੱਕੇ ਹੀ ਦਿਖਣ ਲੱਗ ਜਾਂਦੇ ਆ, ਕਿਉਂਕਿ ਉਹ ਚੀਜ਼ ਹੀ ਇਦਾਂ ਦੀ ਆ।